ਹੈਲੋ एवਰੀਵਨ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਅਹ ਆਪਾਂ ਇੱਕ ਨਵੇਂ ਟਿਪਸ ਦੇ ਨਾਲ ਤੁਹਾਡੇ ਸਾਰਿਆਂ ਦੇ ਵਿੱਚ ਸ਼ਾਮਿਲ ਹੋਏ ਹਾਂ, ਤੁਹਾਡੇ ਅਹ ਸਾਹਮਣੇ ਹਾਜ਼ਰ ਹੋਏ ਹਾਂ ਜੀ। ਤੇ ਪਲੀਜ਼ ਜੇ ਤੁਸੀਂ ਨਵੇਂ ਆ ਤਾਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਹਨਾ? ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਬਹੁਤ ਵਧੀਆ ਟਿਪਸ ਦੱਸਣ ਲੱਗੀ ਆ ਜੀ ਮੈਂ ਤੁਹਾਨੂੰ। ਤੇ ਇਹ ਜੋ ਟਿਪਸ ਮੈਂ ਤੁਹਾਨੂੰ ਦੱਸਦੀ ਆ ਨਾ, ਸੌ ਪਰਸੈਂਟ ਦੋ ਸੌ ਪਰਸੈਂਟ ਸੱਚ ਹੈ ਜੀ। ਤੁਸੀਂ ਜ਼ਰੂਰ ਯੂਜ਼ ਕਰਕੇ ਦੇਖਿਆ ਕਰੋ। ਤੁਸੀਂ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਤੁਹਾਡੇ ਘਰ ਦੇ ਵਿੱਚ ਹੀ ਸਾਰੀ ਟ੍ਰੀਟਮੈਂਟ ਮੌਜੂਦ ਹੁੰਦਾ ਹੈ। ਭਾਵੇਂ ਤੁਸੀਂ ਬਿਊਟੀ ਟਿਪਸ ਲੈ ਲਓ, ਭਾਵੇਂ ਤੁਸੀਂ ਹੈਲਥ ਟਿਪਸ ਲੈ ਲਓ, ਹਨਾ, ਭਾਵੇਂ ਤੁਸੀਂ ਤੁਸੀਂ ਕੁਝ ਵੀ ਐਜੂਕੇਸ਼ਨਲ ਵੀ ਲਾ ਲਓ, ਉਹ ਵੀ ਤੁਹਾਡੇ ਘਰ ਦੇ ਵਿੱਚ ਹੀ ਸਾਰੀ ਚੀਜ਼ਾਂ ਉਪਲਬਧ ਹੁੰਦੀਆਂ। ਇਹ ਆਪਾਂ ਨੂੰ ਵਹਿਮ ਹੁੰਦਾ ਜੀ ਕਿ ਆਪਾਂ ਨੇ ਬਾਹਰ ਜਾਣਾ ਹੈ, ਆਪਾਂ ਨੇ ਪੈਸੇ ਖਰਚ ਕਰਨੇ ਆ ਤਾਂ ਕਿਤੇ ਜਾ ਕੇ ਆਪਾਂ ਨੂੰ ਟ੍ਰੀਟਮੈਂਟ ਮਿਲੂਗਾ। ਇਹ ਗੱਲ ਬਿਲਕੁਲ ਫੇਕ ਹੈ ਜੀ। ਤੁਸੀਂ ਪਹਿਲਾਂ ਨੈਚੁਰਲੀ ਚੀਜ਼ਾਂ ਆਪਣੇ ਘਰ ਦੇ ਵਿੱਚ ਜੋ ਹੁੰਦੀਆਂ, ਤੁਸੀਂ ਉਹ ਚੀਜ਼ਾਂ ਯੂਜ਼ ਕਰਕੇ ਦੇਖੋ। ਅਗਰ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਤਾਂ ਤੁਸੀਂ ਬਾਹਰ ਜਾਓ, ਤਾਂ ਤੁਸੀਂ ਇੱਕ ਡਾਕਟਰ ਤੇ ਸਲਾਹ ਲਓ, ਤਾਂ ਤੁਸੀਂ ਬਾਹਰ ਜਾ ਕੇ ਕਿਸੇ ਪਾਰਲਰ ਵਗੈਰਾ ਤੇ ਜਾਓ। ਲੇਕਿਨ ਜੋ ਚੀਜ਼ ਮੈਂ ਤੁਹਾਨੂੰ ਦੱਸਣ ਲੱਗੀ ਆ ਉਹ ਹੈ ਜੀ ਹੈਲਥ ਦੇ ਸੰਬੰਧੀ, ਜੋ ਕਿ ਆਪਾਂ ਨੂੰ ਮੋਟਾਪਾ ਹੁੰਦਾ ਹਨਾ, ਮੋਟਾਪਾ ਯਾਨੀ ਕਿ ਜਿਹੜਾ ਕੋਈ ਮੋਟਾ ਬੰਦਾ, ਚਰਬੀ ਚੜੀ ਹੋਈ ਆ, ਮੋਟਾਪਾ, ਉਹਦੀ ਚਰਬੀ ਕਿਵੇਂ ਘੱਟ ਕਰਨੀ ਹੈ ਮੈਂ ਤੁਹਾਨੂੰ ਦੱਸ ਦਿੰਨੀ ਆ। ਤੁਸੀਂ ਮੰਨੋਗੇ ਨਹੀਂ, ਸੌ ਦੋ ਸੌ ਪਰਸੈਂਟ ਸੱਚ ਹੈ ਜੀ, ਮੇਰੇ ਨਾਲ ਹੋਈ ਵੀ ਹੈ, ਮੇਰੇ ਨਾਲ ਬੀਤੀ ਵੀ ਹੈ। ਮੇਰਾ weight ਮੇਰੀ ਗੁੜੀਆ ਹੋਣ ਤੋਂ ਪਹਿਲਾਂ ਸੱਤਰ ਕੇਜੀ ਤਾ ਜੀ, ਸੱਤਰ ਕਿਲੋਗ੍ਰਾਮ ਮੇਰਾ weight ਹੋ ਗਿਆ ਤਾਂ ਸੱਤਰ ਕਿਲੋ ਦੀ ਮੈਂ ਹੋ ਗਈ, ਹੋ ਚੁੱਕੀ ਤੀ ਮੋਟੀ ਇੰਨੀ। ਤੇ ਇਹ ਚੀਜ਼ ਮੇਰੀ ਬਿਲਕੁਲ ਮੋਟੀ ਤੀ, ਉਰੇ ਮਾਸ ਲਮਕਣ ਲੱਗ ਗਿਆ ਤਾ ਤੇ ਬਹੁਤ ਜ਼ਿਆਦਾ ਭਾਰੀ ਹੋ ਗਈ ਤੀ ਮੈਂ ਸਰੀਰ ਤੋਂ। ਤੇ ਮੈਂ ਅੱਠ ਅੱਠ ਸੌ ਰੁਪਏ ਦੀਆਂ ਦਵਾਈਆਂ ਲੈ ਕੇ ਆਈ ਹਾਂ ਜੀ ਬਾਹਰੋਂ, ਅੱਠ ਸੌ ਰੁਪਏ ਦੀ ਡੱਬੀ ਆਂਦੀ ਤੀ ਇੱਕ, ਉਹ ਮੈਂ ਯੂਜ਼ ਕਰੀ ਹੈ ਤੇ ਮੈਂ ਤਿੰਨ ਚਾਰ ਡੱਬੀਆਂ ਖਾ ਚੁੱਕੀ ਸੀ, ਲੇਕਿਨ ਮੇਰੇ ਸਰੀਰ ਦੇ ਵਿੱਚ ਕੋਈ ਵੀ ਫਰਕ ਨਹੀਂ ਤਾ। ਮੈਂ ਤਕਰੀਬਨ ਚਾਰ ਪੰਜ ਹਜ਼ਾਰ ਰੁਪਇਆ ਲਾ ਤਿਆ ਤਾ ਇੱਕ ਆਪਣੇ weight loss ਕਰਨ ਵਾਸਤੇ, ਹਨਾ। ਲੇਕਿਨ ਮੇਰਾ weight loss ਕਿਵੇਂ ਹੋਇਆ? ਜਿਵੇਂ ਹੁਣ ਮੈਂ ਤੁਹਾਨੂੰ ਟਿਪਸ ਦੱਸਿਆ, ਮੈਨੂੰ ਕਿਸੇ ਨੇ ਐਵੇਂ ਹੀ ਦੱਸਤਾ ਤਾ ਤੇ ਉਹ ਚੀਜ਼ ਮੈਂ ਫੋਲੋ ਕਰੀ ਹੈ, ਉਹਦੇ ਨਾਲ ਮੇਰਾ weight ਦਸ ਕਿਲੋ ਘਟ ਗਿਆ ਤਾਂ ਮੈਂ ਪੰਜਾਹ ਕਿਲੋ ਦੀ ਹੋ ਗਈ ਤੀ, ਕਿਤੇ ਮੇਰਾ ਸੱਤਰ ਕਿਲੋ ਦਾ ਤਾਂ ਸੌਰੀ ਅਠਵੰਜਾ ਹੋ ਗਿਆ ਤਾਂ ਮੇਰਾ weight, ਬਾਰਾਂ ਕਿਲੋ weight ਘਟਾ ਲਿਆ ਤਾਂ ਮੈਂ ਆਪਣਾ, ਅਠਵੰਜਾ ਹੋ ਗਿਆ ਤਾਂ ਮੇਰਾ weight। ਤੇ ਕਿਵੇਂ ਹੋਇਆ ਤਾਂ ਸਿਰਫ ਦੋ ਮਹੀਨੇ ਦੇ ਵਿੱਚ, ਹਨਾ, ਸਿਰਫ ਦੋ ਮਹੀਨੇ ਦੇ ਵਿੱਚ ਮੈਂ ਕਿਆ ਕਰਿਆ, ਸਵੇਰੇ ਉੱਠਦੀ ਤੀ, ਸਵੇਰੇ ਉੱਠ ਕੇ ਆਪਣਾ ਐਕਸਰਸਾਈਜ਼ ਕਰਨੀ, ਮੈਂ ਪੰਦਰਾਂ ਵੀਹ ਮਿੰਟ ਐਕਸਰਸਾਈਜ਼ ਕਰਨੀ, ਜਿਵੇਂ ਕਿ ਜੰਪ ਹੁੰਦਾ ਐਵੇਂ, ਹਨਾ, ਜਿਵੇਂ ਕਿ ਆਪਾਂ ਜੰਪ ਕਰਦੇ ਆਂ, ਰੱਸੀ ਟੱਪਦੇ ਆਂ, ਤੁਸੀਂ ਐਵੇਂ ਜੰਪ ਕਰੀ ਜਾਓ, ਬਸ ਇਹ ਚੀਜ਼ ਕਰੀ ਜਾਓ ਤੁਸੀਂ, ਪੰਦਰਾਂ ਵੀਹ ਮਿੰਟ ਕਰਨਾ ਤੁਸੀਂ ਜੰਪ। ਉਸ ਤੋਂ ਬਾਅਦ ਆਪਣਾ ਸਵੇਰੇ ਕੁਝ ਨਹੀਂ ਖਾਂਦੀ ਤੀ, ਅਗਰ ਭੁੱਖ ਲੱਗਦੀ ਤੀ ਤਾਂ ਮੈਂ ਓਟਸ ਖਾਂਦੀ ਤੀ। ਓਟਸ ਪਤਾ ਨਾ ਤੁਹਾਨੂੰ, ਓਟਸ ਲਿਆ ਕੇ ਰੱਖੇ ਹੋਏ ਤੇ ਮੈਂ ਦੁੱਧ ਦੇ ਵਿੱਚ ਓਟਸ ਮਿੱਠਾ ਨਹੀਂ ਪਾਉਂਦੀ ਤੀ, ਫਿੱਕੇ ਓਟਸ ਖਾਂਦੀ ਤੀ ਮੈਂ, ਤੇ ਉਹਨੂੰ ਉਬਾਲ ਕੇ ਉਹ ਖਾ ਲੈਂਦੀ ਤੀ। ਤੇ ਉਸ ਤੋਂ ਬਾਅਦ ਆ ਗਿਆ ਦੁਪਹਿਰਾ, ਤੇ ਜਦੋਂ ਭੁੱਖ ਲੱਗਣੀ ਆਪਾਂ ਨੇ ਕੋਈ ਫਰੂਟ ਚੱਕ ਕੇ ਖਾ ਲਿਆ, ਕੋਈ ਸਲਾਦ ਖਾ ਲਿਆ, ਲੇਕਿਨ ਰੋਟੀ ਨਹੀਂ ਮੈਂ ਖਾਈ। ਰੋਟੀ ਦੁਪਹਿਰ ਨੂੰ ਖਾਂਦੀ ਤੀ ਮੈਂ। ਰੋਟੀ ਖਾਣੀ ਦੁਪਹਿਰ ਨੂੰ, ਦੁਪਹਿਰ ਨੂੰ ਆਪਾਂ ਨੇ ਰੱਜ ਕੇ ਰੋਟੀ ਖਾਣੀ ਤੀ, ਚਾਹੇ ਭਾਵੇਂ ਤੁਸੀਂ ਦੋ ਖਾ ਲਓ, ਦੋ ਤੋਂ ਉੱਪਰ ਨਾ ਖਾਓ ਰੋਟੀ। ਰੋਟੀਆਂ ਦੋ ਖਾਓ, ਸਲਾਦ ਖਾਓ, ਸਬਜ਼ੀ ਖੁੱਲੀ ਖਾ ਲਓ ਦੁਪਹਿਰ ਨੂੰ, ਤੇ ਰੱਜ ਕੇ ਰੋਟੀ ਖਾ ਲਓ। ਆਪਣੀਆਂ ਦੋ ਰੋਟੀਆਂ ਵੀ ਰੱਜ ਜਾਂਦਾ ਬੰਦਾ। ਤੇ ਜਿੰਨੀ ਤੁਸੀਂ ਭੁੱਖ ਵਧਾਈ ਜਾਓਗੇ ਓਨੀ ਵਧੀ ਜਾਊਗੀ, ਜਿੰਨੀ ਤੁਸੀਂ ਕੰਟਰੋਲ ਕਰੋਗੇ ਭੁੱਖ ਨੂੰ ਓਨੀ ਤੁਹਾਡੀ ਕੰਟਰੋਲ ਹੋ ਜਾਣੀ ਆ। ਤੁਹਾਨੂੰ ਦਸ ਕੁ ਦਿਨ ਔਖਾ ਲੱਗੂਗਾ, ਉਸ ਤੋਂ ਬਾਅਦ ਤੁਹਾਡਾ ਸਰੀਰ ਜਦੋਂ ਫੁੱਲ ਵਰਗਾ ਹੋ ਜਾਊਗਾ ਨਾ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਹਾਂ ਟ੍ਰੀਟਮੈਂਟ ਮੇਰਾ ਵਧੀਆ ਹੋ ਗਿਆ ਔਰ ਸਰੀਰ ਇੱਕਦਮ ਫੁੱਲ ਵਰਗਾ ਹੋ ਗਿਆ। ਤੇ ਉਸ ਤੋਂ ਬਾਅਦ ਮੈਂ ਦੁਪਹਿਰ ਨੂੰ ਰੋਟੀ ਖਾ ਲਈ ਦੋ, ਸਬਜ਼ੀ ਖੁੱਲੀ ਖਾ ਲਈ। ਤੇ ਜੇ ਤਿੰਨ ਚਾਰ ਵਜੇ ਭੁੱਖ ਲੱਗੀ ਆਪਾਂ ਨੇ ਚਾਹ ਪੀਣੀ ਤਾਂ ਸਿਰਫ ਇੱਕ ਕੱਪ ਥੋੜੀ ਜੀ ਚਾਹ, ਤੇ ਉਹਦੇ ਨਾਲ ਆਪਾਂ ਨੇ ਕੋਈ ਫਰੂਟ ਪਿਆ ਹੋਣਾ, ਫਰੂਟ ਮੰਗਵਾ ਕੇ ਰੱਖ ਦਿੱਤੀ ਮੈਂ, ਤੇ ਉਹ ਫਰੂਟ ਖਾਣੇ। ਤੇ ਫਰੂਟ ਖਾਣ ਤੋਂ ਬਾਅਦ ਅਗਰ ਫਿਰ ਭੁੱਖ ਲੱਗਣੀ, ਫਿਰ ਆਪਣੇ ਓਟਸ ਬਣਾਏ, ਥੋੜੇ ਜਿਹੇ ਓਟਸ ਖਾ ਲਏ। ਤੇ ਸ਼ਾਮ ਦੀ ਵਾਰੀ ਆ ਗਈ। ਸ਼ਾਮ ਨੂੰ ਆਪਾਂ ਨੇ ਕੱਲੀ ਸਬਜ਼ੀ ਖਾਣੀ ਤੀ ਜੀ। ਮੈਂ ਕੋਲੀ ਭਰ ਲੈਂਦੀ ਤੀ ਆਪਣੀ ਸਬਜ਼ੀ ਦੀ, ਸਬਜ਼ੀ ਔਰ ਖੀਰਾ, ਸਬਜ਼ੀ ਔਰ ਖੀਰਾ ਬਸ ਸ਼ਾਮ ਨੂੰ। ਤੇ ਉਸ ਤੋਂ ਬਾਅਦ ਆਪਾਂ ਨੇ ਆਪਣਾ ਦੁੱਧ ਪੀ ਲਿਆ। ਤੇ ਭੁੱਖ ਲੱਗਦੀ ਹੋਣੀ ਜਿੱਥੇ ਆਪਾਂ ਨੇ ਇੰਨੀ ਚੀਜ਼ਾਂ ਖਾ ਲਈਆਂ। ਤੁਸੀਂ ਸਲਾਦ ਰੱਖੋ ਜੀ, ਜਦੋਂ ਵੀ ਭੁੱਖ ਲੱਗਣੀ ਆਪਣਾ ਖੀਰਾ ਕੱਟ ਕੇ ਖਾ ਲਓ, ਗਾਜਰ ਖਾ ਲਓ। ਅਗਰ ਮੌਸਮ ਦੇ ਵਿੱਚ ਗਾਜਰ ਨਹੀਂ ਹੈ ਤਾਂ ਤੁਸੀਂ ਖੀਰੇ ਤਾਂ ਹੈਗੇ ਹੀ ਆ ਪਰਮਾਨੈਂਟਲੀ, ਤੁਸੀਂ ਖੀਰਾ ਰੱਖਿਆ ਕਰੋ। ਤੇ ਜਦੋਂ ਵੀ ਤੁਹਾਨੂੰ ਭੁੱਖ ਲੱਗੀ ਤੁਸੀਂ ਖੀਰਾ ਖਾ ਲਿਆ। ਤੇ ਫਿਰ ਤੁਸੀਂ ਇਹ ਟ੍ਰੀਟਮੈਂਟ ਨਾ, ਰੋਟੀ ਸਿਰਫ ਦੁਪਹਿਰ ਨੂੰ ਖਾਣੀ ਹੈ, ਦੋ ਰੋਟੀਆਂ, ਸ਼ਾਮ ਨੂੰ ਤੁਸੀਂ ਸਿਰਫ ਸਬਜ਼ੀ ਔਰ ਸਲਾਦ ਔਰ ਦੁੱਧ, ਸਵੇਰੇ ਤੁਸੀਂ ਓਟਸ ਖਾ ਲਓ, ਹਨਾ। ਤੇ ਵਿੱਚ ਨੂੰ ਅਗਰ ਭੁੱਖ ਲੱਗਦੀ ਹੈ ਤਾਂ ਥੋੜੇ ਜਿਹੇ ਓਟਸ ਬਣਾ ਲਓ, ਪੰਜ ਮਿੰਟ 'ਚ ਬਣ ਜਾਂਦੇ ਆ, ਦੁੱਧ 'ਚ ਬਣ ਜਾਂਦੇ ਆ। ਥੋੜੇ ਜਿਹੇ ਦੁੱਧ 'ਚ ਨਹੀਂ ਬਣਾਣੇ, ਤੁਸੀਂ ਪਾਣੀ 'ਚ ਵੀ ਬਣਾ ਸਕਦੇ ਹੋ, ਹਨਾ। ਤੇ ਮਤਲਬ ਆਪਣਾ ਪੇਟ ਭਰਿਆ ਰਹੂਗਾ, ਕੋਈ ਚੀਜ਼ ਆਪਾਂ ਨੇ ਖਾ ਲੈਣੀ ਹੈ, ਲੇਕਿਨ ਰੋਟੀ ਅਵੋਇਡ ਕਰਨੀ ਹੈ। ਜਿੰਨਾ ਤੁਸੀਂ ਰੋਟੀ ਅਵੋਇਡ ਕਰੋਗੇ, ਰੋਟੀਆਂ ਸਿਰਫ ਦੋ ਤੇ ਸਾਰੇ ਦਿਨ ਕੀ ਦੋ ਹੈ ਜਾਂ ਹੱਦ ਹੈ ਤਿੰਨ ਹੈ, ਇਸ ਤੋਂ ਉੱਪਰ ਰੋਟੀ ਨਾ ਖਾਓ। ਤੇ ਫਿਰ ਤੁਸੀਂ ਦੇਖੋ ਇਹ ਵਾਲੀ ਟ੍ਰਿਕ ਤੁਸੀਂ ਪੰਦਰਾਂ ਵੀਹ ਦਿਨ ਕਰਕੇ ਦੇਖੋ, ਫਿਰ ਆਪਣਾ weight ਤੁਸੀਂ ਵਜ਼ਨ ਕਰਕੇ ਦੇਖੋ, ਮੈਨੂੰ ਕਿਹੋ ਫਿਰ ਵੀ ਹਾਂ ਵਜ਼ਨ ਘਟ ਗਿਆ। ਤੇ ਇਹ ਤੀ ਜੀ ਆਪਣੀ weight loss ਦੀ ਟਿਪਸ ਜੋ ਮੈਂ ਤੁਹਾਨੂੰ ਦੱਸੀ ਹੈ। ਤੇ ਲਾਈਕ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ ਆਪਣਾ ਦੋ ਮਹੀਨੇ ਦੇ ਵਿੱਚ ਆਪਣਾ weight ਬਾਰਾਂ ਕਿਲੋ ਘਟਾ ਲਿਆ ਤਾ, ਤੇ ਦੁਬਾਰਾ ਮੈਨੂੰ ਫੇਰ ਲੱਗ ਰਿਹਾ ਕਿ ਮੇਰਾ ਹੋ ਚੁੱਕਿਆ, ਤੇ ਮੈਂ ਦੁਬਾਰਾ ਫੇਰ ਐਕਸਰਸਾਈਜ਼ ਕਰਨ ਦੀ ਕੋਸ਼ਿਸ਼ ਕਰਦੀ ਆ ਕਾਫੀ ਹੱਦ ਤੱਕ, ਕਿਉਂਕਿ ਮੈਨੂੰ ਲੱਗਦਾ ਮੇਰਾ ਦੋ ਤਿੰਨ ਕਿਲੋ ਦੁਬਾਰਾ ਫੇਰ ਵੱਧ ਗਿਆ, ਲੇਕਿਨ ਮੇਰੇ ਹੱਥ ਦੇ ਵਿੱਚ ਹੈ, ਮੈਂ ਫਟਾਫਟ ਘਟਾ ਲਾਂਗੀ, ਮੈਨੂੰ ਪੂਰਾ ਵਿਸ਼ਵਾਸ ਹੈ। ਪਰ ਦਵਾਈਆਂ ਨਹੀਂ ਮੈਂ ਖਾਣੀਆਂ, ਐਕਸਰਸਾਈਜ਼ ਔਰ ਆਪਣੀ ਦੇਸੀ ਟ੍ਰਿਕ ਜੋ ਘਰ ਦੇ ਵਿੱਚ ਹੈਗੀ ਹੈ। ਤੇ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਤਦ ਤੱਕ ਕੇ ਲਈ ਬਾਏ ਬਾਏ।